ਨਾ ਭਾਜੀ, ਤੁਸੀਂ ਕੀ ਮੈਨੂੰ ਘਰੋਂ ਕਢਾਉਣਾ ਆ? ਘਰੋਂ ਤਾਂ ਤੁਹਾਨੂੰ ਮੈਂ ਕਢਾਉਂਗੀ।
ਅਮਨ, ਕੀ ਹੋ ਗਿਆ? ਕੀ ਗੱਲ ਹੋ ਗਈ ਅਮਨ?
ਤੁਹਾਨੂੰ ਕੀ ਲੱਗਦਾ, ਤੁਸੀਂ ਇਕੱਲੇ ਗੱਲਾਂ ਕਰਨ ਨੇ ਤੇ ਕਿਸੇ ਨੂੰ ਸੁਣਦਾ ਨਹੀਂ?
ਅਮਨ, ਮੈਂ ਤਾਂ ਕੋਈ ਗੱਲ ਹੀ ਨਹੀਂ ਕੀਤੀ ਅਮਨ, ਤੈਨੂੰ ਭੁਲੇਖਾ ਪੈ ਗਿਆ।
ਭਾਜੀ ਬਸ ਕਰੋ ਭਾਜੀ, ਬਸ ਕਰੋ।
ਉਹ ਨਹੀਂ ਨਹੀਂ ਅਮਨ, ਤੈਨੂੰ ਭੁਲੇਖਾ ਪੈ ਗਿਆ, ਮੈਂ ਤਾਂ ਆਰਾਮ ਨਾਲ ਬੈਠਾ ਸੀਗਾ।
ਉਹ ਮੈਂ ਆਪਣੇ ਕੰਨਾਂ ਨਾਲ ਸਾਰਾ ਕੁਝ ਸੁਣ ਲਿਆ ਆ।
ਉਹ ਨਹੀਂ, ਕੀ ਸੁਣ ਲਿਆ ਤੂੰ ਕੰਨਾਂ ਨਾਲ?
ਹੁਣ ਨਾ ਤੁਸੀਂ ਭਾਜੀ ਡਰਾਮੇ ਹੁਣ ਨਾ ਕਰੋ, ਹੁਣ ਨਹੀਂ ਕੋਈ ਫਾਇਦਾ ਹੈਗਾ ਤੁਹਾਡੇ ਡਰਾਮਿਆਂ ਦਾ, ਠੀਕ ਆ ਨਾ?
ਚੰਗਾ ਹੁਣ ਚਾਹਾਂ ਲੈ ਕੇ ਆਂਦੀ ਆ, ਹੈਂ। ਇਹਦੇ ਵਿੱਚ ਕੋਈ ਗੱਲ ਹੈਗੀ ਇਦਾਂ ਦੀ ਵੀ ਘਰ ਜੋੜਨੇ ਵਾਲੀ ਗੱਲ ਇਹ ਕੋਈ ਕਰਦੀ ਹੋਊਗੀ? ਜਨਾਨੀਆਂ 100 ਗੱਲਾਂ ਕਰ ਲੈਂਦੀਆਂ, ਇਹਦੇ ਵਾਂਗੂ ਥੋੜੀ ਨਿੱਕੀ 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 ਗੱਲ ਦੱਸੀ ਜਾਂਦੀ ਆ ਤੇ ਕੰਨ ਭਰੀ ਜਾਂਦੇ ਪੁੱਠੇ ਸਿੱਧੇ ਸਾਰਿਆਂ ਦੇ ਖਿਲਾਫ, ਹੈਂ। ਇਹਨੂੰ ਜਦ ਪਤਾ ਵੀ ਮਨਜੀਤ ਦਾ ਸੁਭਾਅ ਹੀ ਉਦਾਂ ਦਾ ਆ ਤੇ ਇਹ ਹੋਰ ਗੱਲ ਚੱਕੀ ਜਾਂਦੀ ਅੱਗੇ, ਹੈਂ। ਜਨਾਨੀਆਂ ਨੇ ਜੇ ਘਰ ਬਚਾਣੇ ਹੋਣ ਨਾ ਟੁੱਟਣੇ ਤੋਂ ਤੇ 100 ਗੱਲਾਂ ਲੁਕਾਉਂਦੀਆਂ ਆਪਣੇ ਆਦਮੀ ਤੋਂ। ਇਹ ਤੇ ਨਿੱਕੀ ਨਿੱਕੀ ਗੱਲ ਜਾ ਕੇ ਮਣੀ ਦੇ ਕੰਨਾਂ 'ਚ ਦੱਸਦੀ ਆ ਵੀ ਇਦਾਂ ਨਹੀਂ ਇਦਾਂ ਹੋ ਗਿਆ, ਇਦਾਂ ਨਹੀਂ ਇਦਾਂ ਹੋ ਗਿਆ, ਹੈਂ। ਹੱਦ ਹੋ ਗਈ ਇਹਦੇ ਵਾਲੀ। ਮੈਂ ਤਾਂ ਇਹਨੂੰ ਬੜੀ ਚੰਗੀ ਸਮਝਦੀ ਸੀ, ਮੈਨੂੰ ਨਹੀਂ ਪਤਾ ਸੀ ਵੀ ਇਹ ਇੰਨੀ ਤੇਜ਼ ਨਿਕਲਣੀ ਆ, ਹੈਂ। ਇਹਨੇ ਤਾਂ ਘਰ ਦਾ ਖਾਣਾ ਹੀ ਖਰਾਬ ਕਰਕੇ ਰੱਖ ਦਿੱਤਾ। ਕੁਛ ਨਹੀਂ ਇਹਦਾ ਵੀ ਹਾਲ, ਹੈਂ। ਹੁਣ ਕਹਿੰਦੀ ਚਾਹ ਪੀ ਲਓ। ਦੱਸ ਭਲਾ ਜਵਾਈ ਸਾਹਮਣੇ ਬੇਇੱਜ਼ਤੀ ਵੱਖਰੀ ਮੇਰੀ, ਹੈਂ। ਉਹ ਕੀ ਕਹਿੰਦਾ ਹੋਊਗਾ? ਹੱਦ ਕਰਤੀ ਇਹਨੇ।
ਖੇਤਾਂ ਨੂੰ ਆਉਣ ਨੂੰ ਕਿਹੜਾ ਜੀ ਕਰਦਾ, ਜੋ ਜੀਜੇ ਨੇ ਘਪਲੇ ਕੀਤੇ ਆ, ਮੇਰਾ ਮੂਡ ਹੀ ਖਰਾਬ ਸਾਰਾ। ਬਾਕੀ ਤੇ ਜੀਜੇ ਨੇ ਤੂੜੀ ਕਢਾ ਲਈ ਸੀ ਸਾਰੀ, ਤੇ ਇਹ ਵੀ ਕਢਾ ਲੈਂਦਾ ਹੁਣ, ਸ਼ਾਇਦ ਥੋੜਾ ਬਹੁਤਾ ਇਹ 'ਚੋਂ ਬਚ ਜਾਂਦਾ ਉਹਨੂੰ ਕੁਛ। ਹੁਣ ਕੀ ਕਰਾਂ ਇਹਦਾ ਮੈਂ?
ਉਹ ਭਾਜੀ ਬਸ ਕਰੋ, ਪਹਿਲਾਂ ਤੁਹਾਨੂੰ ਵਹਿਮ ਹੀ ਸੀਗਾ, ਹੁਣ ਤਾਂ ਯਕੀਨ ਹੋ ਗਿਆ, ਥੋੜੀ ਜਿਹੀ ਤੇ ਸ਼ਰਮ ਕਰ ਲਵੋ।
ਚੱਲ ਜੇ ਅਮਨ ਤੂੰ ਸੁਣ ਹੀ ਲਿਆ ਨਾ ਹੁਣ ਤੇਰੇ ਕੰਨਾਂ ਨੇ ਤਾਂ ਠੀਕ ਆ, ਹੁਣ ਤੈਨੂੰ ਮੈਂ ਘਰੋਂ ਬਾਹਰ ਹੀ ਕਢਾ ਕੇ ਛੱਡੂੰਗਾ। ਜੇ ਮੈਂ ਤੈਨੂੰ ਇੱਥੇ ਲਿਆ ਸਕਦਾ ਨਾ ਤੇ ਤੈਨੂੰ ਮੈਂ ਘਰੋਂ ਵੀ ਬਾਹਰ ਹੁਣ ਮੈਂ ਹੀ ਕਢਾਊਂਗਾ।
ਭਾਜੀ ਇਹ ਤੇ ਹੁਣ ਟਾਈਮ ਹੀ ਦੱਸੂਗਾ ਕੌਣ ਕਿਹਨੂੰ ਘਰੋਂ ਬਾਹਰ ਕਢਾਉਂਦਾ।
ਕੋਈ ਗੱਲ ਨਹੀਂ, ਟਾਈਮ ਤਾਂ ਦੱਸੂਗਾ ਹੀ, ਠੀਕ ਆ ਨਾ? ਟਾਈਮ ਤਾਂ ਹੁਣ ਦੱਸੂਗਾ ਹੀ। ਤੂੰ ਜਿਹੜੀ ਬਹੁਤ ਚਾਤਰ ਬਣਦੀ ਆ ਨਾ, ਹੁਣ ਤੈਨੂੰ ਪਤਾ ਲੱਗੂਗਾ।
ਕੋਈ ਗੱਲ ਨਹੀਂ ਭਾਜੀ, ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਠੰਡ ਰੱਖੋ ਤੁਸੀਂ ਵੀ।
ਉਦਣ ਤੂੰ ਜਿਹੜਾ ਇਹਨਾਂ ਨੂੰ ਖਿਲਾਫ ਕੀਤਾ ਨਾ ਮੇਰੇ, ਉਹਦਾ ਤਾਂ ਮੈਂ ਬਦਲਾ ਲੈ ਕੇ ਹੀ ਰਹਿਣਾ ਆ।
ਯਾਰ ਮਣੀ ਸਿਆ, ਮੇਰਾ ਇਰਾਦਾ ਪੈਲੀ 'ਚ ਮੈਂ ਕੁਛ ਨਹੀਂ ਰੱਖਿਆ, ਇਹਨੂੰ ਵੇਚ ਕੇ ਬਾਹਰ ਜਾਇਆ ਜਾਵੇ ਹਨਾ। ਤੈਨੂੰ ਕਰਦਾ ਮੰਮੀ ਨਾਲ ਗੱਲ, ਤੇ ਜੀਜੇ ਦਾ ਵੀ ਕੋਈ ਭਰੋਸਾ ਨਹੀਂ ਵੀ ਮੰਮੀ ਲਾ ਲਏ ਆਪਣੇ ਪਿੱਛੇ ਤੇ ਸਾਰਾ ਹੀ ਕੰਮ ਖਰਾਬ ਹੋ ਜੇ। ਇਹਨੂੰ ਪੈਲੀ ਵੇਚ ਵੱਟ ਕੇ ਜਿੰਨਾ ਵੀ ਹੈਗਾ ਪੈਸਾ ਤੇ ਮੰਮੀ ਨੂੰ ਕਹਿਣਾ ਲਾ ਦੇ ਮੇਰੇ ਤੇ, ਤੇ ਜਿਹੜਾ ਵੀ ਹੈਗਾ ਬਚਦਾ ਤੇ ਮੇਰੇ ਨਾਂ ਕਰਾ ਦੇਵੇ। ਇਹੀ ਗੱਲ ਸਹੀ ਰਹਿਣੀ ਹੈ। ਮੰਮੀ ਜੀਜੇ ਦੇ ਪਿੱਛੇ ਵੀ ਲੱਗ ਜਾਂਦੀ ਹੈ ਛੇਤੀ।
ਗੱਲ ਸਹੀ ਹੈ।
ਭਾਜੀ, ਇਹ ਤੇ ਹੁਣ ਟਾਈਮ ਹੀ ਦੱਸੂਗਾ ਕੌਣ ਕਿਹਨੂੰ ਘਰੋਂ ਬਾਹਰ ਕਢਾਉਂਦਾ ਆ।
ਅਮਨ, ਤੂੰ ਕਿੱਦਾਂ ਦੀਆਂ ਗੱਲਾਂ ਕਰਨੀ ਆ? ਉਹ ਤੈਨੂੰ ਲਿਆਉਣ ਵਾਲਾ ਮੈਂ ਇਸ ਘਰ 'ਚ ਆ ਤੇ ਤੂੰ ਮੈਨੂੰ ਹੀ ਬਾਹਰ ਕਢਾਉਣ ਤੇ ਲੱਗੀ ਆ।
ਉਹ ਭਾਜੀ, ਆ ਜੋੜੇ ਤੁਹਾਡੇ ਅੱਗੇ ਹੱਥ, ਬਸ ਕਰੋ ਹੁਣ ਤੁਸੀਂ।
ਅਮਨ, ਮੈਂ ਤਾਂ ਤੈਨੂੰ ਕਿਹਾ ਹੀ ਨਹੀਂ ਕੁਛ।
ਅਮਨ, ਬੋਲਦੀ ਕਿੱਦਾਂ ਤੂੰ ਮਨਜੀਤ ਨਾਲ? ਹੈ?
ਮੰਮੀ, ਤੁਹਾਨੂੰ ਨਹੀਂ ਪਤਾ ਭਾਜੀ ਦਾ ਕੀ ਕੁਛ ਗੱਲਾਂ ਕਰਨ ਦੇ ਹੀ ਇੱਥੇ।
ਮੰਮੀ ਜੀ, ਆਹ ਦੇਖੋ ਆ ਕੇ ਪਤਾ ਨਹੀਂ ਕੀ ਕੀ ਕਹੀ ਜਾਂਦੀ ਆ।
ਕੀ ਨਹੀਂ ਪਤਾ ਮੈਨੂੰ ਉਹਦਾ ਹੈ?
ਮੈਂ ਆਰਾਮ ਨਾਲ ਬੈਠਾ ਆ ਤੇ ਮੈਨੂੰ ਕਹੀ ਜਾਂਦੀ ਤੁਸੀਂ ਕਿਹੜੀਆਂ।
ਉਹ ਭਾਜੀ, ਬਸ ਕਰੋ ਹੁਣ, ਤੁਹਾਡੇ ਡਰਾਮੇ ਨਹੀਂ ਚੱਲੇ।
ਅਮਨ, ਮੈਂ ਤਾਂ ਕੁਛ ਕਿਹਾ ਹੀ ਨਹੀਂ ਤੈਨੂੰ।
ਮੈਂ ਤੈਨੂੰ ਕੀ ਕਹਿੰਨੀ ਆ?
ਮੰਮੀ ਤੁਹਾਨੂੰ
ਚੁੱਪ ਕਰ ਤੂੰ। ਤੈਨੂੰ ਕਿਹਨੇ ਕਿਹਾ ਮਨਜੀਤ ਨਾਲ ਪੁੱਠਾ ਸਿੱਧਾ ਬੋਲਣੇ ਨੂੰ ਹੈ?
ਮੰਮੀ, ਪੁੱਠੇ ਸਿੱਧੇ ਵਾਲੀ ਗੱਲ ਨਹੀਂ ਹੈਗੀ, ਮੈਂ ਤੁਹਾਨੂੰ ਗੱਲ ਦੱਸਦੀ, ਮੇਰੀ ਗੱਲ ਤੇ ਸੁਣੋ ਤੁਸੀਂ।
ਗੱਲ ਮੈਨੂੰ ਤੂੰ ਕੋਈ ਨਹੀਂ ਦੱਸਣੀ। ਤੂੰ ਕਿੱਦਾਂ ਉਹਦੇ ਨਾਲ ਤੂੰ ਤੜਾਕ ਕਰਕੇ ਗੱਲ ਕਰਦੀ? ਤੇਰੇ ਤੋਂ ਕਿੰਨਾ ਵੱਡਾ ਉਹ ਹੈ?
ਮੰਮੀ ਜੀ, ਉਦੋਂ ਮੈਂ ਮੰਨਿਆ ਮੇਰੀ ਗਲਤੀ ਸੀ, ਮੈਂ ਮੰਨਦਾ ਆ, ਪਰ ਹੁਣ ਮੈਂ ਹਰ ਵਾਰੀ ਥੋੜੀ ਇਦਾਂ ਕਰੂੰਗਾ। ਇਹ ਤਾਂ ਫੇਰ ਮੇਰੇ ਤੇ ਇਲਜ਼ਾਮ ਲਾਈ ਜਾਂਦੀ ਆ।
ਤੈਨੂੰ ਛੋਟੇ ਵੱਡੇ ਦਾ
ਭਾਜੀ, ਤੁਸੀਂ ਬਸ ਕਰੋ, ਬਸ
ਦੇਖੋ ਦੇਖੋ ਮੰਮੀ, ਤੁਹਾਡੇ ਸਾਹਮਣੇ
ਅਮਨ, ਚੁੱਪ
ਕਰੋ ਤੁਸੀਂ ਹੁਣ।
ਆ, ਮੈਂ ਤਾਂ ਕੁਛ ਕਿਹਾ ਨਹੀਂ ਇਹਨੂੰ।
ਕਰ ਜਾ ਤੂੰ। ਤੈਨੂੰ ਛੋਟੇ ਵੱਡੇ ਦਾ ਲਿਹਾਜ਼ ਹੀ ਹੈ ਨਹੀਂ ਤੈਨੂੰ ਹੈ?
ਮੰਮੀ, ਲਿਹਾਜ਼ ਹੀਗਾ ਤਾਂ ਹੀ ਤੇ ਹੁਣ ਤੱਕ ਚੁੱਪ ਹੀਗੀ, ਪਰ ਹੁਣ ਤੁਸੀਂ ਦੇਖ ਲਓ ਨਾ ਕੀ ਕੁਛ ਹੁੰਦਿਆ ਆ।
ਤੂੰ ਕਿਹੜੀ ਚੁੱਪਾਂ? ਤੂੰ ਕਿੰਨੇ ਦਿਨ ਹੋ ਗਏ ਤੈਨੂੰ ਇਹੀ ਗੱਲਾਂ ਨੂੰ ਲੈ ਲੈ ਕੇ ਤੇ ਪੁੱਠੀਆਂ ਸਿੱਧੀਆਂ ਗੱਲਾਂ ਕਰਦੇ ਹੈ।
ਮੰਮੀ ਜੀ, ਮੇਰੇ ਮਗਰ ਪਈ ਆ ਇਹ, ਪਤਾ ਨਹੀਂ ਇਹਨੂੰ ਮੈਂ ਲਿਆਂਦਾ ਇੱਥੇ ਘਰ 'ਚ, ਭਲਾ ਸੋਚਿਆ ਇਹਦਾ, ਤੇ ਇਹ ਮੇਰੇ ਮਗਰ ਪਈ ਆ।
ਮੰਮੀ, ਭਾਜੀ ਐਵੇਂ ਬੋਲੀ ਜਾਂਦੇ, ਇਦਾਂ ਦੀ ਨਹੀਂ ਕੋਈ ਵੀ ਗੱਲ। ਮੈਂ ਭਲਾ ਕਾਹਤੋਂ ਪਿੱਛੇ ਪੈਣਾ? ਮੈਂ ਤਾਂ ਤਾਂ ਕਹਿਣੀ ਆ, ਮੈਂ ਭਾਜੀ ਦੀਆਂ ਖੁਦ ਗੱਲਾਂ ਸੁਣੀਆਂ ਇੱਥੇ ਬਹਿ ਕੇ ਤੇ ਕਹਿੰਦੇ ਸੀਗੇ ਕਿ ਮੈਂ ਮਨੀ ਨੂੰ ਹੁਣ ਦੱਸਦਾ।
ਅੱਛਾ, ਤੈਨੂੰ ਹੁਣ ਇਹ ਵੀ ਆਦਤ ਆ ਵੀ ਕੰਧਾਂ ਨਾਲ ਲੱਗ ਲੱਗ ਸੁਣਨੀਆਂ ਗੱਲਾਂ ਹੈ?
ਨਹੀਂ ਮੰਮੀ ਜੀ, ਹੁਣ ਬੰਦਾ ਆਪਣੇ ਕਮਰੇ 'ਚ ਇਕੱਲਾ ਬਹਿ ਵੀ ਨਹੀਂ ਸਕਦਾ ਸਾਈਡ ਤੇ?
ਤੂੰ ਇਹ ਵੀ ਕੁਝ ਸਿੱਖ ਕੇ ਆਈ ਹੂੰ ਆ ਪਿੱਛੇ ਹੈ? ਇਹੀ ਕੁਝ ਸਿਖਾ ਕੇ ਭੇਜਿਆ ਤੈਨੂੰ ਪਿਛਲਿਆਂ ਨੇ ਤੇਰਿਆਂ ਨੇ?
ਮੰਮੀ ਜੀ, ਮੈਨੂੰ ਤਾਂ ਲੱਗਦਾ ਇਹ ਸਾਡਾ ਘਰ ਹੀ ਤੋੜਨ ਆਈ ਆ, ਸਾਡੇ ਤੋਂ ਗਲਤੀ ਹੋ ਗਈ ਆ ਇਹਨੂੰ ਘਰ 'ਚ ਲਿਆ ਕੇ।
ਭਾਜੀ, ਤੁਸੀਂ ਬੱਸ ਕਰੋ, ਮੈਨੂੰ ਮੰਮੀ ਨਾਲ ਗੱਲ ਕਰ ਲੈਣ ਦਿਓ, ਤੁਸੀਂ ਬੱਸ ਕਰੋ। ਮੰਮੀ, ਮੈਂ ਤੁਹਾਨੂੰ ਦੱਸਦੀ ਆ ਨਾ।
ਮੰਮੀ ਨਾਲ ਕੀ ਗੱਲ ਕਰਨੀ, ਤੂੰ ਤਾਂ ਲੜਾਈ ਪਾਈ ਜਾਂਦੀ ਅਮਨ।
ਕਿਹੜੀ ਗੱਲ ਕਰਨੀ ਤੂੰ ਮੇਰੇ ਨਾਲ ਹੈ? ਤੈਨੂੰ ਲਿਹਾਜ਼ ਹੀ ਹੈ ਨਹੀਂ ਵੀ ਉਹ ਕੀ ਕੌਣ ਲੱਗਦਾ ਮੇਰਾ, ਕੀ ਨਹੀਂ ਲੱਗਦਾ। ਘਰ ਦਾ ਜਵਾਈ ਭਾਈ ਆ, ਤੂੰ ਬੇਇੱਜ਼ਤੀ ਕਰੀ ਜਾਂਦੀ ਉਹਦੀ ਪੈਰ ਪੈਰ ਤੇ।
ਮੰਮੀ, ਤੇ ਜਵਾਈ ਭਾਈ ਨੂੰ ਵੀ ਤੇ ਸ਼ਰਮ ਹੋਣੀ ਚਾਹੀਦੀ ਨਾ, ਉਹ ਕੀ ਕਰਨ ਦਿਆ।
ਦੇਖ ਲਓ ਮੰਮੀ ਜੀ ਕਿੱਦਾਂ ਬੋਲਦੀ ਤੁਹਾਡੇ ਸਾਹਮਣੇ।
ਮੈਂ ਤੈਨੂੰ ਕਹੀ ਜਾਂਦੀ, ਆਪਣੀ ਜ਼ੁਬਾਨ ਮੂੰਹ 'ਚ ਰੱਖ ਕੇ ਗੱਲ ਕਰ। ਛੱਡ, ਕਿੱਦਾਂ ਜੀਭ ਚੱਲੀ ਜਾਂਦੀ ਇਹਦੀ ਹੈ, ਕੈਂਚੀ ਵਾਂਗੂ ਜੀਭ ਚਲਾਈ ਜਾਂਦੀ
ਹਾਏ ਹਾਏ, ਇਹਨਾਂ ਨੂੰ ਕੀ ਹੋ ਗਿਆ ਹੁਣ?
ਮੰਮੀ, ਤੁਸੀਂ ਮੇਰੀ ਗੱਲ ਤੇ ਸੁਣੋ, ਤੁਸੀਂ
ਆ।
ਮੰਮੀ, ਕੀ ਹੋਇਆ?
ਤੇ ਮੇਰੀ ਗੱਲ ਹੀ ਨਹੀਂ ਸੁਣਨ ਦੇ।
ਮੈਂ ਕੋਈ ਗੱਲ ਨਹੀਂ ਸੁਣਨੀ। ਇਹ ਪ੍ਰੀਤੀ, ਕੱਲ ਵੀ ਜਦੋਂ ਤੂੰ ਦੀਪ ਨੂਰ ਨੂੰ ਲੈ ਕੇ ਚੱਲ ਗਈ ਤਾਈ ਕੇ ਘਰ, ਤੇ ਇਹ ਅੰਦਰ ਉਹ ਮਣੀ ਦੇ ਕੰਨ ਭਰਦੀ ਪਈ ਸੀ ਇਹ ਹੈ।
ਮੰਮੀ, ਮੈਂ ਕੰਨ ਨਹੀਂ ਸੀ ਭਰਦੀ ਪਈ, ਉਹ ਤੇ ਉਹਨਾਂ ਨੂੰ ਫੋਨ।
ਤੂੰ ਹਾਲੇ ਤੱਕ ਸੁਧਰੀ ਨਹੀਂ ਆ ਹਾਲੇ ਤੱਕ। ਮੈਂ ਕਿਹਾ ਸ਼ਾਇਦ ਹੋ ਗਈ ਹੋਣੀ ਠੀਕ ਇਹ।
ਹੈ, ਅੱਜ ਮਨਜੀਤ ਦੇ ਦੁਆਲੇ ਹੋ ਗਈ ਇਹ।
ਦੀਦੀ, ਤੁਸੀਂ ਤੇ ਮੇਰੀ ਗੱਲ ਸੁਣੋ। ਦੀਦੀ, ਆ ਭਾਜੀ ਜਿੱਦਾਂ ਦੇ ਦਿਸਦੇ ਆ ਨਾ, ਉਦਾਂ ਦੇ ਹੈ ਨਹੀਂ ਉਹ, ਤੁਹਾਨੂੰ ਨਹੀਂ ਪਤਾ ਕਿਸੇ ਵੀ ਗੱਲ ਦਾ।
ਚਲ ਬਸ ਕਰ ਹੁਣ ਤੂੰ, ਬਹੁਤ ਹੋ ਗਿਆ ਵਾ। ਉਹਨਾਂ ਪਿੱਛੇ ਪਈਆਂ ਜਦੋਂ ਦੇ ਤੇਰਾ ਵਿਆਹ ਹੋਇਆ ਪਿਆ ਹੱਥ ਧੋ ਕੇ।
ਦੀਦੀ, ਮੇਰੀ ਕਿਹੜਾ ਉਹਨਾਂ ਨੂੰ ਕੋਈ ਪਰਸਨਲ ਦੁਸ਼ਮਣੀ ਆ? ਹੁਣ ਇਹ ਤੁਹਾਨੂੰ ਨਹੀਂ ਨਾ ਪਤਾ ਭਾਜੀ ਕੀ ਕੁਛ ਕਰਦੇ ਪਏ ਆ।
ਮੈਨੂੰ ਸਾਰਾ ਕੁਝ ਪਤਾ ਆ। ਪਹਿਲਾਂ ਤਾਂ ਇਦਾਂ ਕਦੀ ਕੁਝ ਹੋਇਆ ਨਹੀਂ ਉਹ ਨਾ ਮਨੀ ਕਦੀ ਬੋਲਿਆ ਉਹਨਾਂ ਨੂੰ, ਤੇਰੇ ਪਿੱਛੇ ਲੱਗ ਕੇ ਬੋਲਦਾ ਮਨੀ।
ਦੀਦੀ।
ਬਸ ਕਰ ਹੁਣ, ਬਸ ਕਰ, ਬਸ ਕਰ।
ਬੜੀ ਸੋਹਣੀ ਮੈਂ ਇੰਨੀ ਮਿਹਨਤ ਕੀਤੀ, ਵਿਆਹ ਤੇ ਵੀ ਮੈਂ ਇੱਥੇ ਆਉਂਦਾ ਰਿਹਾ ਤੇ ਕੁਛ ਪੱਲੇ ਵੀ ਨਹੀਂ ਪਿਆ ਮੇਰੇ। ਕੀ ਬਚਿਆ ਮੈਨੂੰ? ਜਿਹੜਾ ਬਚਣਾ ਸੀ ਉਹ ਤੇ ਜੀਜਾ ਖਾ ਗਿਆ। ਕਰਦਾ ਮੰਮੀ ਨਾਲ ਘਰੇ ਜਾ ਕੇ ਗੱਲ ਕਿ ਮੰਮੀ ਪੈਲੀ ਵੇਚ ਕੇ ਤੇ ਮੈਨੂੰ ਘੱਲੋ ਬਾਹਰ ਹੁਣ। ਆਹ ਕੁਛ ਨਹੀਂ ਰੱਖਿਆ ਇੱਥੇ।
ਤੇਰਾ ਨਾਮ ਹੀ ਅਮਨ ਆ, ਕੰਮ ਤਾਂ ਤੇਰੇ ਸ਼ਾਂਤੀ ਵਾਲਾ ਕੋਈ ਵੀ ਨਹੀਂ ਹੈਗਾ। ਜਦੋਂ ਤੇ ਸਾਡੇ ਘਰ ਆਈ, ਸਾਡੇ ਘਰ ਕਲੇਸ਼ ਹੀ ਪਾਇਆ ਪਿਆ ਇਹਨੇ।
ਦੀਦੀ, ਮੈਂ ਕਿੱਥੇ ਕਲੇਸ਼ ਪਾਇਆ?
ਤੇ ਤੂੰ ਹੀ ਪਾਇਆ ਵਾ।
ਤੁਸੀਂ ਕਾਹਤੋਂ ਇਦਾਂ ਬੋਲੀ ਜਾਂਦੇ ਆ?
ਤੇ ਹੋਰ ਕਿਹਨੂੰ ਬੋਲਾਂ ਮੈਂ? ਦੇਖ ਲਿਆ ਮੰਮੀ, ਇਹਦੇ ਪਿੱਛੇ ਲੱਗ ਕੇ ਸਾਨੂੰ ਘਰੋਂ ਬਾਹਰ ਕੱਢਿਆ ਸੀ ਤੁਸੀਂ। ਦੇਖ ਲੈ ਕੰਮ ਇਹਦੇ ਹੁਣ।
ਮੰਮੀ, ਆ ਦੇਖ ਲਓ ਹੁਣ ਦੀਦੀ ਵੀ, ਤੁਸੀਂ ਵੀ ਮੈਨੂੰ, ਮੈਂ ਕੀ ਕਰਾਂ ਹੁਣ?
ਤੂੰ ਕੀ ਕਰਨਾ? ਜਿੱਦਣ ਦੀ ਤੂੰ ਘਰ ਚ ਆਈ ਆ, ਉਦੋਂ ਦਾ ਨਵਾਂ ਹੀ ਕੰਮ ਪਾਇਆ, ਨਵਾਂ ਹੀ ਕਲੇਸ਼ ਪਾਇਆ ਮੇਰੇ ਘਰ ਹੈ। ਮੈਨੂੰ ਤਾਂ ਹੁਣ ਤੇਰੀਆਂ ਕਰਤੂਤਾਂ ਦਾ ਪਤਾ ਲੱਗਾ, ਕੀ ਕਰਦੀ ਤੂੰ
ਮੰਮੀ, ਇਦਾਂ ਦੀਆਂ ਕਿਹੜੀਆਂ ਕਰਤੂਤਾਂ ਕਰ ਲਈਆਂ ਜਿਹੜਾ ਤੁਹਾਨੂੰ ਪਤਾ ਲੱਗ ਗਿਆ?
ਮੰਮੀ ਦੇਖਿਆ ਕਿੱਦਾਂ ਉੱਚੀ ਉੱਚੀ ਬੋਲਦੀ ਆ।
ਕੀ ਕੀਤਾ ਮੈਂ?
ਹੈ।
ਤੁਸੀਂ ਸਾਰੇ ਜਣੇ ਮੇਰੇ ਪੇਸ਼ ਹੀ ਪੈ ਗਏ।
ਪੇਸ਼ ਦੀ ਕੋਈ ਗੱਲ ਨਹੀਂ, ਉਦੋਂ ਤੇਰੇ ਪਿੱਛੇ ਲੱਗ ਕੇ ਮੈਂ ਮਨਜੀਤ ਨੂੰ ਵੀ ਭਲਾ ਬੁਰਾ ਕਿਹਾ ਤੇ ਘਰੋਂ ਕੱਢਿਆ ਮੈਂ ਉਦੋਂ ਹੈ।
ਇਹਦਾ ਹੀ ਕੀਤਾ ਕਰਾਇਆ ਸੀ ਮੰਮੀ ਜੀ ਸਾਰਾ ਕੁਝ।
ਕੋਈ ਨਹੀਂ, ਕਰਦੀ ਇਹਦੀ ਚਾਚੀ ਨੂੰ ਫੋਨ ਜਰਾ, ਕਰਦੀ ਉਹਦੀਆਂ ਵੀ ਨਾਸਾਂ ਬੰਦ ਜਰਾ
ਹੈ ਕਰੋ ਫੋਨ ਜਰੀਏ ਇਹਦੀ ਚਾਚੀ ਨੂੰ, ਪਤਾ ਲੱਗੇ ਉਹਨੂੰ ਵੀ,
ਨਹੀਂ
ਮੈਂ।
ਪਤਾ ਲੱਗੇ ਉਹਨੂੰ ਵੀ
ਮੰਮੀ,
ਇਹਨੂੰ ਤਾਂ ਮੈਂ ਚੰਗੀ
ਜਰਾ ਵੀ
ਨਹੀਂ ਕਿਉਂ ਨਹੀਂ
ਸਮਝਦੀ ਸੀਗੀ।
ਇਹ ਅਕਲ ਦੇ ਕੇ ਭੇਜਿਆ ਉਹਨੇ ਇੱਥੇ ਇਹਨੂੰ ਹੈ।
ਨਹੀਂ ਮੰਮੀ, ਮੈਂ ਤੁਹਾਡੇ ਪੈਰੀ ਪੈਣੀ, ਚਾਚੀ ਨੂੰ ਨਾ ਫੋਨ ਕਰਿਓ।
ਪੈਰੀ ਪੂਰੀ ਨਹੀਂ ਪੈਣਾ ਮੇਰੇ ਤੇ, ਮੈਂ ਕਰਦੀ ਆ ਉਹਨੂੰ ਫੋਨ ਜਰਾ, ਉਹਨੂੰ ਵੀ ਪਤਾ ਲੱਗਿਆ ਵੀ ਕੀ ਕਰਦੀ ਆ ਤੂੰ ਉੱਥੇ ਹੈ।
ਨਹੀਂ ਮੰਮੀ, ਕਰੋ ਫੋਨ ਜਰੀ ਹੈ।
ਜਿੱਦਣ ਦੀ ਘਰ ਚ ਆਈ ਉਦੋਂ ਦਾ ਕਲੇਸ਼ ਪਾਇਆ ਮੇਰੇ ਘਰ ਦੇ ਵਿੱਚ ਇਹਨੇ।
ਇਹ ਅਕਲ ਦਿੱਤੀ ਆ ਉਹਨੇ। ਉਹ ਮੈਂ ਤਾਂ ਮੰਮੀ ਜੀ ਰਵੀ ਦੇ ਮੂੰਹ ਨੂੰ ਚੱਲ ਕਰਾਤਾ ਸੀ ਵੀ ਰਵੀ ਮੇਰਾ ਵਾਕਫ ਆ, ਵੀ ਉਹ ਚੰਗੀ ਹੋਣੀ ਐ, ਉਹਨੇ ਜਿੱਦਾਂ ਦੱਸਿਆ। ਪਰ ਜੇ ਮੈਨੂੰ ਪਤਾ ਹੁੰਦਾ ਇਦਾਂ ਦੀ ਆ, ਉਹ ਮੈਂ ਤਾਂ ਕਦੀ ਵੀ ਨਾ ਲੈ ਕੇ ਆਉਣਾ ਇਹਨੂੰ ਇਸ ਘਰ 'ਚ।
ਤੇ ਭਾਜੀ, ਮੈਨੂੰ ਕੀ ਹੋਇਆ ਆ? ਮੈਂ ਕੀ ਕੀਤਾ? ਮੈਂ ਕੁਝ ਨਹੀਂ ਕੀਤਾ।
ਹੈ ਆਉਂਦੀ ਨੇ ਆਪਣੇ ਮਗਰ ਲਾਇਆ ਮਣੀ ਨੂੰ ਵੀ।
ਇਹਨੂੰ ਵੱਡੇ ਛੋਟੇ ਦਾ ਲਿਹਾਜ਼ ਹੀ ਹੈ ਨਹੀਂਗਾ ਹੈ।
ਹੈ
ਇਹ ਹੱਦ ਤੋਂ ਵੱਧ ਹੀ ਹੋਈ ਜਾਂਦੀ ਆ ਹੁਣ, ਇਹ ਸ਼ਰਮ ਹੀ ਲਾਈ ਆਈ ਨੇ
ਮੈਂ ਤਾਂ ਭੋਲੀ ਭਾਲੀ ਸਮਝਦੀ ਸੀ ਇਹਨੂੰ।
ਹੋਰ ਕੀ, ਇਹਨੇ ਮਾਹੌਲ ਖਰਾਬ ਕੀਤਾ ਮੰਮੀ ਜੀ ਸਾਰਾ। ਪਹਿਲਾਂ ਕਦੀ ਕੋਈ ਗੱਲ ਹੋਈ ਸੀ ਅੱਜ ਤੱਕ?
ਬੜਾ
ਕਦੀ ਮਣੀ ਨਹੀਂ ਸੀ ਬੋਲਿਆ।
ਨਾ ਬੇ ਮਨਜੀਤ, ਮੈਂ ਉਹੀ ਗੱਲ ਕਰਦੀ ਸੀ, ਜਿੱਦਣ ਦੀ ਇਹ ਵਿਆਹੀ ਆਈ ਉਦਣ ਦਾ ਘਰ 'ਚ ਕਲੇਸ਼ ਹੀ ਪਿਆ ਆ ਨਵਾਂ ਹੀ ਹੈ।
ਮੰਮੀ ਜੀ ਉਹੀ ਤਾਂ ਗੱਲ ਆ, ਪਹਿਲਾਂ ਇਦਾਂ ਦੀ ਕਦੀ ਕੋਈ ਗੱਲ ਹੀ ਨਹੀਂ ਹੋਈ।
ਉਹੀ ਤੇ ਗੱਲ ਆ, ਬੜਾ ਸੋਹਣਾ।
ਜਦੋਂ ਇਹਨੂੰ ਮਾੜਾ ਜਿਹਾ ਅਸੀਂ ਕੁਝ ਕਹਿੰਦੇ ਆ, ਫਿਰ ਰੋ ਕੇ ਦਿਖਾਉਣ ਲੱਗ ਪੈਂਦੀ ਆ, ਮਗਰਮੱਛ ਵਾਲੇ ਹੰਝੂ ਸੁੱਟਦੀ ਆ ਅੱਗੇ। ਤੁਸੀਂ ਇਹ ਚਾਚੀ ਨੂੰ ਫੋਨ ਕਰੋ ਹੁਣੀ, ਪਤਾ
ਕੋਈ ਨਹੀਂ, ਕਰਦੀ ਇਹਦੇ ਹੰਝੂ,
ਆਹੋ, ਕਰੋ ਫੋਨ ਤੁਸੀਂ ਚਾਚੀ ਨੂੰ,
ਲੱਗੇ ਉਹਨੂੰ ਵੀ। ਹੋਰ ਕੀ ਹੈ ਵੀ ਇਹ ਅਕਲ ਦਿੱਤੀ ਆ ਤੂੰ ਇਹਨੂੰ।
ਆਹੋ ਕਰਦੀ ਇਹਦੇ ਹੰਝੂ ਵੀ ਮੈਂ ਬੰਦ ਕਰਦੀ ਜਰਾ ਉਹਨੂੰ ਫੋਨ ਪਿੱਛੇ।
ਹੈ ਕਰੋ ਫੋਨ ਜਰੀ, ਪਤਾ ਲੱਗੇ
ਆਹੋ ਹੈ
ਕਰੋ ਫੋਨ, ਆਹੋ
ਇਹਨੂੰ ਵੀ ਜਰੀ।
ਨਹੀਂ
ਫੋਨ ਕਰੋ।
ਹੈ
ਕਰਦੀ ਕਰਦੀ ਆ ਜਰਾ ਕਿ ਉਹ ਕਰੂਗੀ ਇਹਨੂੰ ਸੈੱਟ ਫੇ।
ਹੋਰ ਹੋਰ ਮੰਮੀ ਜੀ,
ਆਹੋ, ਅਸੀਂ ਤੇ ਕਿਹਾ ਸੀ ਚੱਲ ਬਿਨ ਮਾਂ ਬਾਪ ਦੀ ਬੱਚੀ ਆ, ਘਰ ਆ ਕੇ ਸਾਂਭੂਗੀ, ਇਹਨੇ ਤਾਂ ਘਰ 'ਚ ਹੋਰ ਹੀ ਲੜਾਈ ਪਾਤੀ ਹੈ।
ਹੋਰ ਹੋਰ ਉਹਦੇ ਕਰਕੇ ਮੰਮੀ ਜੀ ਕਰਾਇਆ ਸੀ ਵੀ ਆ ਵੀ ਚੱਲ ਵਿਚਾਰੀ ਨਹੀਂ ਹੈ ਨੀ ਗੇ ਮਾਂ ਪਿਓ, ਪਰ ਇਹ ਵਿਚਾਰੀ ਕਿੱਥੇ ਆ? ਇਹ ਤਾਂ ਸਿਆਪੇ ਪਾਉਣ ਵਾਲੀ ਆ। ਹੈ
ਚੱਲ ਕੋਈ ਨਾ, ਤੂੰ ਨਾ ਟੈਨਸ਼ਨ ਲੈ ਤੇ ਮੈਂ ਕਰਦੀ ਇਹਦੀ ਚਾਚੀ ਨੂੰ ਜਰਾ ਕੁ ਫੋਨ।
ਹਾਂਜੀ ਹਾਂਜੀ ਮੰਮੀ ਕਰੋ। ਦੱਸ ਮੈਂ ਆਰਾਮ ਨਾਲ ਬੈਠਾ ਤੇ ਮੇਰੇ ਤੇ ਆ ਕੇ ਇਲਜ਼ਾਮ ਲਵਾਉਂਦੀ ਆ ਮੁੜ ਕੇ।
ਆਹੋ ਹੈ, ਉਹੀ ਤੇ ਮੈਂ ਦੇਖੀ ਜੰਨੀ ਆ, ਇਹਨੇ ਨਵਾਂ ਹੀ ਕੰਮ ਕੀਤਾ ਹੈ।
ਹੈ ਖਰੇ ਇਹਨੂੰ ਮੈਂ ਚੰਗਾ ਨਹੀਂ ਲੱਗਦਾ ਇਸ ਘਰ ਚ ਆਉਂਦਾ। ਹੈ
ਚੱਲ ਹੱਦ ਹੋ ਗਈ ਇਹਦੇ ਵਾਲੀ ਤੇ।
ਕੋਈ ਨਹੀਂ, ਫੋਨ ਕਰੋ ਚਾਚੀ ਨੂੰ।
ਕੋਈ ਨਹੀਂ, ਕਰਦੀ ਮੈਂ ਪ੍ਰੀਤੀ ਫੋਨ ਇਹਦੀ ਚਾਚੀ ਨੂੰ।
ਆਹੋ ਹਾਂਜੀ,
ਲੈ ਦੇਖ ਲੈ, ਤੂੰ ਵੀ ਕਰਦੀ ਸੀ ਨਾ ਭਾਬੀ ਆ ਗਈ, ਭਾਬੀ ਆ ਗਈ, ਆ ਗਈ। ਆ ਆਇਆ ਤੇਰੀ ਭਾਬੀ, ਮੈਨੂੰ ਹੀ ਘਰ ਤੋਂ ਬਾਹਰ ਕਢਾਉਣ ਤੇ ਲੱਗੀ ਆ।
ਮੈਨੂੰ ਕੀ ਪਤਾ, ਮੈਂ ਤੈਨੂੰ ਚੰਗੀ ਬੜੀ ਸਮਝਦੀ ਸੀ, ਮੈਂ ਕਿਹਾ ਭੋਲੀ ਭਾਲੀ ਆ। ਇਹ ਤਾਂ ਮੈਨੂੰ ਹੁਣ ਪਤਾ ਲੱਗਾ ਇਹਦਾ।
ਚੰਗੀ ਚੁੰਗੀ ਕੋਈ ਨਹੀਂ ਗਈ, ਹੁਣ ਪਤਾ ਲੱਗ ਗਿਆ ਨਾ। ਹੈ ਉਹ ਮੰਮੀ ਨੇ ਵੀ ਉਦਣ ਇਹਨੇ ਆਪਣੀਆਂ ਗੱਲਾਂ 'ਚ ਲਿਆਂਦਾ ਤੇ ਮਣੀ ਨੂੰ ਵੀ ਇਹਨੇ ਇਦਾਂ ਹੀ ਕੀਤਾ ਹੈ ਮੇਰੇ ਖਿਲਾਫ। ਕੱਲ ਨੂੰ ਤੈਨੂੰ ਵੀ ਭੜਕਾ ਦੂਗੀ ਮੇਰੇ ਖਿਲਾਫ ਫੇਰ।
ਏਦਾਂ ਕਿੱਦਾਂ ਭੜਕਾ ਦੂੰਗੀ।
ਪਤਾ ਲੱਗ ਗਿਆ ਨਾ ਤੈਨੂੰ ਹੁਣ। ਹਾਂ
ਹਾਂ, ਕੋਈ ਨਹੀਂ, ਹੁਣ ਕਰਦੇ ਇਹਦੀ ਚਾਚੀ ਨਾਲ ਗੱਲ।
ਮੈਂ ਤੇ ਕਿਹਾ ਸੀਗਾ ਕਿ ਮੰਮੀ ਐ ਨੀ ਮੇਰੀ ਤੇ ਚੱਲ ਮੈਨੂੰ ਮੰਮੀ ਦੀ ਕਮੀ ਨਹੀਂ ਮਹਿਸੂਸ ਹੋਣੀ ਕਦੀ ਵੀ, ਮੈਨੂੰ ਇੰਨੀ ਚੰਗੀ ਮਾਂ ਮਿਲ ਗਈ ਆ। ਪਰ ਮੰਮੀ ਸੱਚ ਹੀ ਕਹਿੰਦੇ ਆ ਲੋਕੀ ਵੀ ਸੱਸ ਨਹੀਂ ਕਦੇ ਵੀ ਮਾਂ ਬਣ ਸਕਦੀ।
ਉਹ ਤੈਨੂੰ ਕੀ ਹੋਇਆ? ਤੂੰ ਰੋਈ ਜਾਨੀ ਏ ਹੈਂ? ਮੈਂ ਬੰਦਾ ਥੱਕਿਆ ਪਿਆ ਹੁੰਦਾ ਵਾ, ਪਾਣੀ ਪੂਣੀ ਪਿਲਾ ਜਾ। ਰੋਣ ਤੇ ਢੱਕ ਧਰਿਆ ਇਹਨੇ ਜਦੋਂ ਰੋਂਦੀ ਰਹਿੰਦੀ।
ਤੇ ਮੈਂ ਸ਼ੌਂਕ ਨੂੰ ਰੋਨੀ ਆ, ਜੇ ਤੁਹਾਨੂੰ ਵੀ ਨੀ ਨਾ ਮੈਂ ਚੰਗੀ ਲੱਗਦੀ, ਮੈਂ ਚਲੀ ਜਾਣਾ ਇਸ ਘਰ ਚੋਂ।
ਤੇ ਕੀ ਹੋਇਆ ਹੁਣ? ਗੱਲ ਹੋਈ ਕੋਈ?
ਠੰਡਾ ਮੇਰੀ ਬਾਂਹ।
ਨਹੀਂ ਕੋਈ ਗੱਲ ਹੋਈ ਦੱਸ। ਤੂੰ ਬੈਠ ਇੱਥੇ ਬੈਠ, ਪਾਣੀ ਬਾਅਦ ਚ ਲਿਆਈ। ਦੱਸ ਕੀ ਹੋਇਆ ਹੁਣ? ਗੱਲ ਹੋਈ ਹੁਣ ਕੋਈ ਫਿਰ?
ਮੈਂ ਕੀ ਦੱਸਾਂ ਤੁਹਾਨੂੰ, ਇੱਕ ਗੱਲ ਹੋਈ ਹੋਵੇ ਤੇ ਤੁਹਾਨੂੰ ਮੈਂ ਦੱਸਾਂ।
ਨਹੀਂ ਹੁਣ ਕੀ ਹੋ ਗਿਆ?
ਸਾਰੇ ਜਣੇ ਮੇਰੇ ਹੀ ਪੇਸ਼ ਪੈ ਗਏ ਆ।
ਤੂੰ ਗੱਲ ਦੱਸ ਕੀ ਹੋਈ ਆ? ਕੋਈ ਨੀ ਮੈਂ ਪੁੱਛਦਾ ਇਹਨਾਂ ਨੂੰ ਕੀ ਕਿਹਨੇ ਕਿਹਾ ਕੁਛ। ਉਹ ਚੱਲ ਚੁੱਪ ਕਰ ਹੁਣ। ਕੀ ਹੋਇਆ ਦੱਸ, ਗੱਲ ਦੱਸ ਮੈਨੂੰ। ਮੰਮੀ ਨੇ ਕੁਛ ਕਿਹਾ ਕਿ ਜੀਜੇ ਨੇ ਕੁਛ ਕਿਹਾ?
ਇਹ ਪੁੱਛੋ ਕਿੰਨੇ ਕੁਝ ਨਹੀਂ ਕਿਹਾ, ਸਾਰੇ ਤਾਂ ਮੇਰੇ ਪੇਸ਼ ਪੈ ਗਏ ਆ।
ਤੇ ਮੈਨੂੰ ਦੱਸੋ ਕੀ ਹੋਇਆ ਵੀ, ਗੱਲ ਤੇ ਦੱਸੋ ਨਾ ਫਿਰ ਮੈਂ ਪੁੱਛਦਾ।
ਗੱਲ ਕੀ ਹੋਣੀ, ਮੈਂ ਮੰਮੀ ਲਈ ਚਾਹ ਲੈ ਕੇ ਗਈ ਸੀ। ਭਾਜੀ ਕਹਿੰਦੇ ਸੀਗੇ ਕਿ ਸਾਰਿਆਂ ਨੂੰ ਮੈਂ ਇਹਦੇ ਖਿਲਾਫ ਕਰ ਦੇਣਾ, ਜਿਹੜਾ ਗੱਲਾਂ ਮਨੀ ਆ ਇਹਦੇ ਨਾਲ ਦਾ ਉਹਨੂੰ ਵੀ ਇਹਦੇ ਖਿਲਾਫ ਕਰਕੇ ਇਹਨੂੰ ਘਰੋਂ ਬਾਹਰ ਕਢਾਉਣਾ।
ਉਹਨੇ ਕਿਉਂ ਘਰੋਂ ਬਾਹਰ ਕਢਾਉਣੀ ਹੈ? ਕਿਉਂ ਖਿਲਾਫ ਕਰਨਾ ਕਿਸੇ ਦੇ? ਉਹਦਾ ਕੀ ਵਿਗਾੜਿਆ ਤੁਸੀਂ?
ਮੈਂ ਗੱਲਾਂ ਸੁਣ ਲਈਆਂ ਤੇ ਮੈਂ ਬੋਲਣ ਲੱਗ ਪਈ, ਉਧਰੋਂ ਮੰਮੀ ਆ ਗਈ ਤੇ ਮੁੜ ਕੇ ਦੂਸਰੇ ਪਾਸੇ ਹੋ ਗਏ। ਮੰਮੀ ਵੀ ਮੈਨੂੰ ਕਿੰਨਾ ਬੋਲੇ, ਦੀਦੀ ਵੀ ਕਿੰਨਾ ਬੋਲੇ ਮੈਨੂੰ, ਮੇਰੀ ਗੱਲ ਵੀ ਨਹੀਂ ਸੁਣੀ ਕਿਸੇ ਨੇ।
ਚੱਲ ਕੋਈ ਨੀ ਦੱਸਦਾ ਮੈਂ, ਕੋਈ ਨੀ ਮੈਂ ਦੱਸਦਾ ਇਹਨਾਂ ਨੂੰ, ਕੋਈ ਨੀ ਤੂੰ ਚੁੱਪ ਕਰ। ਤੂੰ ਮੈਨੂੰ ਪਤਾ ਉਹ ਜੀਜੇ ਦੇ ਪਿੱਛੇ ਲੱਗੇ ਆ। ਕੋਈ ਨੀ ਮੈਂ ਦੱਸਦਾ ਇਹਨਾਂ ਨੂੰ। ਸਗੋਂ ਤੁਸੀਂ ਉਹ ਭੂਏ ਚੜਾਇਆ, ਸਗੋਂ ਉਹਨਾਂ ਨੂੰ ਕੁਛ ਕਹੋ ਨਾ, ਫੋਨ ਨਹੀਂ ਕਰਨ ਦਿੱਤਾ ਮੈਨੂੰ ਪਿੱਛੇ ਕਦੀ ਕੁਛ ਨਹੀਂ। ਤੇ ਉਦੋਂ ਪਿੱਛੇ ਫੋਨ ਕੀਤਾ ਵੀ ਤੁਸੀਂ ਗਏ ਕਿੱਦਾਂ ਤੇ ਪਤਾ ਲੱਗ ਜਾਣਾ ਲੱਗ ਗਈ ਇਹਨਾਂ ਨੂੰ।
ਮੈਨੂੰ ਕੀ ਪਤਾ ਸੀ ਭਾਜੀ ਦੇ ਦਿਲ 'ਚ ਕੀ ਆ। ਮੰਮੀ ਨੇ ਵੀ ਅੱਖਾਂ ਤੇ ਪੱਟੀ ਬੰਨੀ ਆ, ਮੰਮੀ ਨੂੰ ਵੀ ਨਹੀਂ ਕੁਝ ਵੀ ਦਿਸਦਾ।
ਤੂੰ ਚੁੱਪ ਕਰ, ਤੂੰ ਚੁੱਪ ਕਰ, ਕੋਈ ਨੀ ਮੈਂ ਲਾਉਣਾ ਮੰਮੀ ਨੂੰ ਦਿਖਾਉਣਾ ਨਾ। ਜਦੋਂ ਮੈਂ ਸਣੀ ਨੂੰ ਫੋਨ ਕਰਕੇ ਪੁੱਛਿਆ ਤੇ ਨਾਲ ਜਿਹੜਾ ਵਿਆਹ ਤੇ ਖਰਚਾ ਕੀਤਾ ਤੇ ਮੈਂ ਸਾਰਾ ਕੁਝ ਕਢਾਉਣਾ, ਅੱਗੇ ਰੱਖੂ ਨਾ ਸਾਰਿਆਂ ਦੇ।
ਮੈਨੂੰ ਨਹੀਂ ਪਤਾ, ਮੈਂ ਨਹੀਂ ਇਸ ਘਰ 'ਚ ਰਹਿ ਸਕਦੀ, ਮੈਨੂੰ ਨਹੀਂ ਪਤਾ, ਮੈਨੂੰ ਇੱਥੋਂ ਲੈ ਜਾਓ ਜਾਂ ਮੈਂ ਹੀ ਕਿਤੇ ਚਲ ਜਾਣਾ ਆ।
ਤੂੰ ਕੋਈ ਨੀ ਤੇ ਕੋਈ ਨੀ ਹੁਣ ਲਿਆਂਦ ਨੀ ਜੀਜਾ ਹੁਣ ਘਰੇ, ਹੁਣ ਬਿਠਾ ਰੱਖਿਆ ਇਸੇ ਕਰਨ ਨੂੰ ਤੇ ਮੈਂ ਸ਼ੁਕਰ ਕੀਤਾ ਵੀ ਘਰੋਂ ਗਿਆ ਵੀ ਲੜਾਈ ਪਾਉਂਦਾ ਘਰ ਆ ਕੇ। ਪਾਤੀ ਨਾ ਫੇਰ ਲੜਾਈ ਹੁਣ। ਕਦੋਂ ਇਕੱਠੇ ਹੋ ਤੁਸੀਂ?
ਮੈਨੂੰ ਕੀ ਪਤਾ ਸੀ ਵੀ ਇੰਨਾ ਚਲਾਕ ਆ, ਇੰਨੀਆਂ ਚਲਾਕੀਆਂ ਭਰੀਆਂ ਇਹਦੇ ਵਿੱਚ।
ਤੇ ਮੈਨੂੰ ਪਤਾ ਸੀ ਨਾ ਵੀ ਤਦੇ ਮੈਂ ਕਹਿਣਾ ਸੀ ਨਾ।
ਮੈਂ ਤੇ ਘਰ ਨੂੰ ਜੋੜਨ ਦੀਆਂ ਗੱਲਾਂ ਕਰਦੀ ਸੀਗੀ, ਉੱਤੋਂ ਦੀ ਮੰਮੀ ਕਹੀ ਜਾਂਦੇ ਤੂੰ ਮਨੀ ਨੂੰ ਪੱਟੀਆਂ ਪੜਾਉਣੀ। ਮੈਂ ਕਿਹੜੀਆਂ ਪੱਟੀਆਂ ਪੜਾਈਆਂ ਤੁਹਾਨੂੰ?
ਮੈਨੂੰ ਤੇ ਉਹਨੇ ਸਣੀ ਨੇ ਦੱਸਿਆ, ਤੁਸੀਂ ਤੇ ਕੁਝ ਕਿਹਾ ਨਹੀਂ।
ਤੇ ਮੰਮੀ ਮੇਰੀ ਗੱਲ ਹੀ ਨਹੀਂ ਸੁਣਨ ਦੇ।
ਨਾਲ ਮੈਂ ਨਿਆਣਾ, ਕਿਸੇ ਪਿੱਛੇ ਲੱਗ ਜਾਊਂਗਾ ਮੈਂ? ਤੂੰ ਚੁੱਪ ਕਰ, ਕੋਈ ਨਹੀਂ ਮੈਂ ਪੁੱਛਦਾ ਹੁਣੇ ਜਾ ਕੇ, ਤੂੰ ਚੁੱਪ ਕਰ।
ਤੁਸੀਂ ਨਾ ਕੋਈ ਵੀ ਗੱਲ ਕਰਿਓ, ਫਿਰ ਉਹਨਾਂ ਨੇ ਕਹਿਣਾ ਜਨਾਨੀ ਨੇ ਸਿਖਾਇਆ।
ਤੇ ਮੈਂ ਪੁੱਛਣਾ ਤੇ ਹੈ ਨਾ ਕੋਈ ਗੱਲ, ਕੀ ਗੱਲ ਹੋਈ ਇਹਨਾਂ ਨੂੰ?
ਨਹੀਂ, ਉਹਨਾਂ ਨੇ ਫੇਰ ਕਹਿਣਾ ਜਨਾਨੀ ਨੇ ਸਿਖਾਇਆ। ਨਹੀਂ ਪੁੱਛਣਾ ਤੁਸੀਂ ਕੁਝ ਵੀ, ਰਹਿਣ ਦਿਓ ਤੁਸੀਂ ਮੈਨੂੰ।
ਤੇ ਫੇਰ ਕੀ ਹੱਲ ਹੋਊਗਾ ਇਹਦਾ? ਤੂੰ ਦੱਸ ਕੀ ਹੱਲ ਹੈ ਇਹਦਾ?
ਮੈਨੂੰ ਨਹੀਂ ਪਤਾ ਕੁਝ ਵੀ। ਨਹੀਂ ਪੁੱਛਣਾ ਤੁਸੀਂ, ਰਹਿਣ ਦਵੋ।
ਕੁਛ ਨਹੀਂ, ਕੋਈ ਨਹੀਂ, ਕੋਈ ਨਹੀਂ ਪੁੱਛਦਾ ਮੈਂ। ਛੱਡ, ਤੁਸੀਂ ਪਹਿਲਾਂ ਵੀ ਇਦਾਂ ਹੀ ਕਿਹਾ ਸੀ ਵੀ ਨਹੀਂ ਫੋਨ ਕਰਨਾ, ਕੋਈ ਨਹੀਂ ਰਹਿਣ ਦੋ, ਘਰ ਦਾ ਜਵਾਈ ਆ ਇਹ ਹੈ।
ਮੰਮੀ ਨੇ ਫੇਰ ਇਹੀ ਗੱਲ ਕਹਿਣੀ ਵੀ ਜਨਾਨੀ ਪਿੱਛੇ ਲੱਗ ਗਏ ਤੇ ਫਿਰ ਮੇਰੇ ਨਾਲ ਲੜਨ ਆ ਗਿਆ।
ਕਹੀ ਜਾਂਦੀ ਕਵੇ ਕਿੱਦਾਂ ਕਹਿੰਦੀ। ਇਹ ਥੋੜੀ ਵੀ ਹੁਣ ਮੈਂ ਵਿਆਹ ਕਰਾ ਲਿਆ ਵੀ ਮੈਂ ਜਨਾਨੀ ਦੀਆਂ ਗੱਲਾਂ ਸੁਣੀ ਜਾਊਂ, ਮੇਰੀ ਕੋਈ ਹੈ ਨਹੀਂ, ਮੇਰੇ ਨਹੀਂ, ਮੈਂ ਨਹੀਂ ਕੋਈ ਗੱਲ ਕਰ ਸਕਦਾ, ਮੈਂ ਨਿਆਣਾ ਵਾ।
ਤੁਸੀਂ ਨਾ ਕਹਿੰਦੇ ਸੀਗੇ ਨਾ ਕਿ ਮੈਂ ਬਾਹਰ ਜਾਣਾ, ਤੁਸੀਂ ਏਦਾਂ ਕਰੋ, ਤੁਸੀਂ ਬਾਹਰ ਹੀ ਚਲ ਜਾਵੋ, ਮੈਨੂੰ ਵੀ ਲੈ ਜਿਓ, ਮੈਂ ਰਹਿਣਾ ਹੀ ਨਹੀਂ ਹੋ ਇੱਥੇ।
ਤੇ ਬਾਹਰ ਦੀ ਜਦੋਂ ਗੱਲ ਬਣੂ ਬਣੂ ਤੇ ਹੁਣ ਤੇ ਇਹਨਾਂ ਨੂੰ ਪੁੱਛਾਂ ਮੈਂ, ਬਾਹਰ ਦੀ ਕਿਹੜੀ ਛੇਤੀ ਗੱਲ ਬਣ ਜਾਣੀ। ਨਾਲ ਕਹਿਣਾ ਮੈਂ ਮੰਮੀ ਨੂੰ, ਮੈਨੂੰ ਵੀ ਖੇਤਾਂ ਨੂੰ ਘੱਲ ਛੱਡਦੇ ਵੀ ਖੇਤਾਂ ਨੂੰ ਜਾ, ਖੇਤਾਂ ਨੂੰ ਜਾ, ਮੇਰਾ ਨਹੀਂ ਹੁਣ ਉੱਥੇ ਜੀ ਕਰਦਾ ਵੜਨ ਨੂੰ, ਉਹ ਜੀਜੇ ਨੇ ਘਪਲੇ ਕੀਤੇ ਉੱਥੇ। Mummy, mummy.
ਆ ਗਿਆ ਹੁਣ ਮਨੀ ਵੀ, ਮੈਨੂੰ ਲੱਗਦਾ ਭਰਤੇ ਹੋਣੇ ਕੰਨ ਉਹਨੇ ਫੇਰ ਉਹਦੇ ਮਨੀ ਦੇ।
ਆ ਜਾ ਦੇਖ ਕੀ ਕਹਿੰਦਾ ਉੱਧਰ ਜਾ ਕੇ।
ਆ ਮੈਂ ਦੇਖਦੀ ਆ ਹੁਣ ਇਹਨੂੰ ਕੀ ਹੋਇਆ ਹੁਣ।
ਲੈ, ਬੜਾ ਉੱਚੇ ਜੇ ਬੋਲਣ ਦਿਆ ਹੈ।
ਕਰਦੀ ਐ ਇਹਦੀ ਚਾਚੀ ਨੂੰ ਫੋਨ ਜਰਾ।
ਮੰਮੀ,
ਹਾਂ, ਹੁਣ ਕੀ ਹੋ ਗਿਆ?
ਤੁਸੀਂ ਵਿਚਾਰੀ ਅਮਨ ਨੂੰ ਫੇਰ ਵਾਤਾ, ਕੀ ਗੱਲ ਹੋਈ ਹੁਣ?
ਅੱਛਾ, ਉਹ ਵਿਚਾਰੀ ਐ।
ਤੇ ਹੋਰ ਵਿਚਾਰੀ ਆ, ਉਹਨੂੰ ਇਸ ਕਰਕੇ ਲਿਆਂਦੀ ਉਹਨੂੰ ਵਿਆਹ ਕੇ ਵੀ ਰੋਜ਼ ਹੀ ਲੜੀ ਜਾਓ ਤੇ ਬਸ ਉਹਨੂੰ ਰਵਾਈ ਜਾਓ।
ਤੇ ਜੇ ਨਹੀਂ ਤੇ ਜਿਹੜਾ ਉਹ ਸਾਨੂੰ ਤੰਗ ਕਰਦੀ ਉਹ ਪੁੱਠੀਆਂ ਸਿੱਧੀਆਂ ਗੱਲਾਂ ਕਰਦੀ, ਤੈਨੂੰ ਕੀ ਪਤਾ ਅੱਜ ਮਨਜੀਤ ਨਾਲ ਕਿੱਦਾਂ ਬੋਲਦੀ ਸੀ ਉਹ?
ਉਹਨੇ ਕੀਤਾ ਤੰਗ? ਕਿੱਦਾਂ ਬੋਲਦੀ ਸੀ?
ਦੇਖਣਾ ਸੀ ਨਾ ਉਸਨੇ ਤੂੰ ਵੀ।
ਤੂੰ ਦੇਖ ਲੈ, ਤੇ ਮਾੜੇ ਜਿਹੇ ਬਾਹਰ ਜਾਓ ਮੁੜ ਕੇ ਤੁਸੀਂ ਜੰਗ ਲਾ ਲੈਨੇ ਆ।
ਅੱਛਾ, ਭਰਤੇ ਤੇਰੇ ਕੰਨ ਉਹਨੇ ਹੁਣ ਫੇਰ ਮੁੜ ਕੇ।
ਉਹ ਮੇਰੇ ਕੰਨ ਕਾਹਤੋਂ ਭਰਨੇ ਉਹਨੇ? ਮੈਨੂੰ ਪਤਾ ਹੀ ਹੈ ਜੋ ਕੁਛ ਕਰਦੇ ਤੇ ਜੀਜਾ ਕਰਦਾ ਰਿਹਾ ਜਾਂ ਤੁਸੀਂ ਉਹਨਾਂ ਦੇ ਪਿੱਛੇ ਲੱਗ ਕੇ ਕਰਦੇ।
ਮੈਂ ਕੀ ਕਰਦੀ ਆ?
ਕੀ ਕਰਦਾ ਰਿਹਾ ਜੀਜਾ ਹੈ?
ਤੇ ਮੈਨੂੰ ਪਤਾ ਹੀ ਹੈ, ਪਹਿਲਾਂ ਨਹੀਂ ਹੋਈ ਕੋਈ ਗੱਲਬਾਤ।
ਪਹਿਲਾਂ ਕਿਹੜੀ ਗੱਲਬਾਤ ਹੋਈ ਸੀਗੀ? ਅਮਨ ਦੇ ਪਿੱਛੇ ਲੱਗ ਕੇ ਬੋਲਣ ਲੱਗ ਗਿਆ ਹੁਣ ਤੂੰ ਵੀ।
ਕਿਉਂ ਨਹੀਂ ਹੁੰਦੀ ਉਹਦੇ? ਲੈ ਅੱਛਾ, ਮੈਂ ਨਿਆਣਾ ਨਾ ਜਿਹੜਾ ਮੈਂ ਅਮਨ ਪਿੱਛੇ ਲੱਗਦਾ।
ਤੇ ਨਿਆਣੇ ਹੀ ਆ ਹਲੇ।
ਨਹੀਂ ਤੇ ਅਸੀਂ ਨਿਆਣੇ ਆ, ਸਾਨੂੰ ਨਹੀਂ ਪਤਾ ਲੱਗਦਾ ਵੀ ਉਹ ਕੀ ਕਹਿੰਦੀ ਤੈਨੂੰ? ਇਸ ਕਰਕੇ ਥੋੜੀ ਮੈਂ ਵਿਆਹ ਕੇ ਲਿਆਂਦੀ ਸੀ ਵੀ ਘਰ ਚ ਆ ਕੇ ਤੇ ਫਸਾਦ ਪਾਵੇ। ਹੈਂ,
ਤੇ ਫਸਾਦ ਵਾਲੀ ਕਿਹੜੀ ਗੱਲ ਹੈ? ਤੇ ਜਿਹੜੀ ਗੱਲ ਹੈਗੀ ਕੋਈ ਗਲਤੀ ਕਰਦੀ ਉਹਨੂੰ ਓਦਾਂ ਦੱਸੋ, ਵਿਚਾਰੇ ਸਮਝਾਓ ਉਹਨੂੰ।
ਕਿੰਨਾ ਕੁ ਸਮਝਾਉਣਾ ਉਹਨੂੰ? ਮੈਂ ਤੇ ਕਿਹਾ ਸੀ ਚੰਗੀ ਬੜੀ ਐ।
ਚੱਲ ਮਨੀ ਬਸ ਕਰ ਹੁਣ ਤੂੰ ਵੀ।
ਕਿਉਂ ਬਸ ਕਰ, ਤੂੰ ਰੋਜ਼ ਤਮਾਸ਼ਾ ਲਾ ਕੇ ਰੱਖਣਾ ਇਹਨੂੰ ਤੇ ਤੰਗ ਕਰੀ ਜਾਣੀ, ਰਵਾਈ ਜਾਣੀ ਇਹਨੂੰ।
ਤਮਾਸ਼ਾ ਹੁਣ ਉਹੀ ਲਗਾਉਂਦੀ ਆ, ਬੋਲਦੀ ਰਹਿੰਦੀ ਬਾਰ-ਬਾਰ। ਮੈਂ ਤਾਂ ਕਿਹਾ ਚੱਲ ਸੁਧਰ ਗਈ ਹੋਣੀ ਆ, ਉਹ ਹਟਦੀ ਨਹੀਂ ਉਹ ਤੇ ਵਿਗੜੀ ਆ, ਆਂਦੀ ਨੇ ਲੜਾਈਆਂ ਪਾਣੀਆਂ ਸ਼ੁਰੂ ਕਰਤੀਆਂ ਉਹਨੇ।
ਸੁਧਰਨ ਨੂੰ ਉਹ ਕਿਹੜੀ ਵਿਗੜੀ ਸੀ? ਆਹੋ, ਜੀਜਾ ਬਹੁਤ ਸੁਧਰਿਆ ਸੀਗਾ, ਮੈਨੂੰ ਪਤਾ ਰਗ ਰਗ ਤੋਂ ਵਾਕਫ ਮੈਂ ਉਹਦੀ ਆ।
ਜੇ ਤੈਨੂੰ ਅਸੀਂ ਨਹੀਂ ਚੰਗੇ ਲੱਗਦੇ ਨਾ, ਆਪਾਂ ਚੱਲ ਜਾਂਦੇ ਆ।
ਜਾਣ ਵਾਲੀ ਕਿਹੜੀ ਗੱਲ ਹੈ? ਤੂੰ ਜਿਹੜੀ ਕੋਈ ਗੱਲ ਕਰੋ।
ਮੰਮੀ ਤੁਸੀਂ ਵੀ ਚਲੋ ਸਾਡੇ ਨਾਲ।
ਹਾਂ,
ਮੈਂ ਕਿਉਂ ਜਾਵਾਂ ਆਪਣਾ ਘਰ ਛੱਡ ਕੇ? ਇਹੀ ਜਾਣਗੇ ਜਦੋਂ ਜਾਣਗੇ, ਮੈਂ ਤੇ ਨਹੀਂ ਜਾਂਦੀ ਆਪਣਾ ਘਰ ਛੱਡ ਕੇ।
ਨਹੀਂ ਇਹ ਰਹਿਣ ਨਾ ਦੋਨੇ ਇਕੱਲੇ ਇੱਥੇ ਜਣੇ, ਸਾਡੇ ਕੋਲ
ਕਿਉਂ ਇਕੱਲੇ
ਤੇ ਕੋਈ ਨਹੀਂ,
ਇਹਨਾਂ ਨੂੰ
ਰਹਿਣ ਦੋ ਇਹਨਾਂ ਨੂੰ?
ਜੇ ਤਾਂ ਅਸੀਂ ਜ਼ਿਆਦਾ ਤੰਗ ਤੁਹਾਨੂੰ ਕਰਦੇ ਤੇ ਅਸੀਂ ਚੱਲ ਜਾਂਦੇ, ਕੋਈ ਨਹੀਂ, ਏਡੀ ਵੀ ਕੋਈ ਗੱਲ ਨਹੀਂ।
ਇਹਨਾਂ ਨੂੰ ਕਿਉਂ ਰਹਿਣ ਦੋ ਇੱਥੇ?
ਤੰਗ ਤਾਂ ਤੁਸੀਂ ਕਰਦੇ ਹੋ, ਅਸੀਂ ਜਦੋਂ ਵੀ ਆਉਂਦੇ ਹੋ ਲੜਾਈ ਪਾ ਕੇ ਬਹਿ ਜਾਂਦੀ ਆ।
ਤੂੰ ਗੱਲ ਹੀ ਲੜਾਈਆਂ ਵਾਲੀ ਕਰਦੇ ਹੋਣੇ ਆ ਤੇ ਵੀ ਤਾਂ ਹੀ ਪੈਂਦੀ, ਹੋਰ ਉੱਦਾਂ ਪੈ ਜਾਂਦੀ।
ਆਪਾਂ ਤਾਂ ਕੋਈ ਗੱਲ ਵੀ ਨਹੀਂ ਕੀਤੀ ਹੈਗੀ।
ਪਤਾ ਨਹੀਂ ਕਿਹੜੀਆਂ ਗੱਲਾਂ ਫੜ ਕੇ ਬਹਿੰਦੀ ਆ ਉਹ।
ਤਾੜੀ ਦੋਨਾਂ ਹੱਥਾਂ ਨਾਲ ਵੱਜਦੀ, ਇੱਕ ਨਾਲ ਨਹੀਂ ਵੱਜਦੀ। ਜੋ ਤੁਸੀਂ ਕਹੋਗੇ ਅਗਲੇ ਨੂੰ ਤੰਗ ਕਰੀ ਜਾਣਾ, ਉਹਨੂੰ ਵੀ ਕੁਛ ਨਾ ਕੁਛ ਬੋਲਣਾ ਹੀ ਆ ਫਿਰ।
ਆਪਾਂ ਉਹਨੂੰ ਕਿਹੜਾ ਤੰਗ ਕਰਦੇ, ਦੱਸੀ ਜਰਾ ਮੈਨੂੰ।
ਤੂੰ ਕਰਦੇ ਹੋ ਕੋਈ ਗੱਲ ਕੀਤੀ, ਉਹਨੂੰ ਸੁਪਨਾ ਆ ਗਿਆ ਵੀ ਮੈਂ ਲੜਾਂ ਜੀਜੇ ਨਾਲ ਜਾ ਕੇ ਉੱਧਰ।
ਮਣੀ, ਗੱਲ ਸੁਣ ਮੇਰੀ, ਤੂੰ ਵੀ ਨਾ ਬੋਲੀ ਜਾ।
ਚੱਲ ਭਰਾ, ਆਪਾਂ ਚੱਲੇ ਆਪਾਂ।
ਅਸੀਂ ਕੋਈ ਡਾਂਗ ਫੜੀ ਉਹਦੇ ਮਗਰ?
ਨਹੀਂ ਚੰਗੇ ਲੱਗਦੇ ਨਾ ਮੰਮੀ, ਸਾਨੂੰ ਬਾਹਰ ਭੇਜ ਦਿਓ।
ਅੱਛਾ, ਆ ਗਈ ਗੱਲ ਫੇਰ ਉਹੀ, ਬਾਹਰ ਭੇਜ ਦੋ, ਬਾਹਰ ਭੇਜ ਦੋ।
ਤੇ ਬਾਹਰ ਭੇਜਣਾ ਨਹੀਂ, ਉਹ ਪਹਿਲਾਂ ਨਹੀਂ ਗੱਲ ਚੱਲਦੀ ਸੀ ਬਾਹਰ ਭੇਜਣ ਦੀ?
ਅੱਛਾ, ਤੇ ਉਹ ਜਿਹੜੀ ਹੈਗੀ ਆ, ਉਹਨੂੰ ਕਿੱਥੇ ਛੱਡ ਕੇ ਜਾਣਾ?
ਆ ਕੋਈ ਨਹੀਂ, ਦੋਨਾਂ ਨੂੰ ਚੱਲ ਜਾਣਾ ਆਪਾਂ, ਦੋਨਾਂ ਦਾ ਲਵਾ ਦਿਓ ਸਾਡਾ।
ਅੱਛਾ, ਹੁਣ ਮੇਰੀ ਸਮਝ ਆਈ ਆ ਵੀ ਉਹਦੀ ਬੋਲੀ ਬੋਲਦਾ ਤੂੰ।
ਉਹਦੀ ਬੋਲੀ ਵਾਲੀ ਕਿਹੜੀ ਗੱਲ ਆ ਹੁਣ?
ਉਹੀ ਫੇਰ ਤੈਨੂੰ ਕਹਿੰਦੀ ਆ ਵੀ ਬਾਹਰ ਜਾਣਾ।
ਤੇ ਤੁਹਾਨੂੰ ਨਹੀਂ ਚੰਗੇ ਲੱਗਦੇ ਤੇ ਤੁਹਾਨੂੰ ਬਾਹਰ ਭੇਜ ਦਿਓ, ਬਾਹਰ ਤੇ ਆਪਾਂ ਜਾਣਾ ਹੀ ਆ, ਅੱਜ ਨਹੀਂ ਤੇ ਕੱਲ ਜਾਣਾ ਆ।
ਗੱਲ ਸੁਣ ਲੈ ਮੇਰੀ, ਨਾ ਮੈਂ ਤੈਨੂੰ ਅੱਜ ਬਾਹਰ ਭੇਜਣਾ, ਨਾ ਕੱਲ ਭੇਜਣਾ।
ਕਿਉਂ ਨਹੀਂ ਬਾਹਰ ਭੇਜਣਾ ਤੁਸੀਂ?
ਬਿਲਕੁਲ ਨਹੀਂ, ਦੋਨਾਂ ਨੂੰ ਤੇ ਮੈਂ ਬਿਲਕੁਲ ਨਹੀਂ ਭੇਜਣਾ।
ਕਿਉਂ ਨਹੀਂ ਭੇਜਣਾ ਫਿਰ? ਨਹੀਂ ਚੰਗੇ ਲੱਗਦੇ ਤੇ ਸਾਨੂੰ ਬਾਹਰ ਭੇਜ ਦਿਓ, ਗੱਲ ਮੁੱਕੀ।
ਨਹੀਂ ਭੇਜਣਾ। ਚੰਗੇ ਮਾੜੇ ਦੀ ਕੋਈ ਗੱਲ ਨਹੀਂ ਆ, ਇਹ ਉਹਦੀਆਂ ਜਿਹੜੀਆਂ ਬੋਲੀਆਂ ਬੋਲਦਾ ਨਾ।
ਚੰਗੇ ਮਾੜੇ ਵਾਲੀ ਕਿਹੜੀ, ਫਿਰ ਇਹ ਜੀਜੇ ਨੇ ਸਿਖਾਇਆ ਹੋਣਾ ਤੁਹਾਨੂੰ ਹੁਣ ਇਹ ਗੱਲ ਆ ਵੀ ਨਹੀਂ ਬਾਹਰ ਭੇਜਣਾ।
ਮੈਨੂੰ ਕਿਸੇ ਨੇ ਕੋਈ ਨਹੀਂ ਸਿਖਾਇਆ, ਮੈਂ ਨਿਆਣੀ ਨਹੀਂ।
ਤੁਹਾਨੂੰ ਸੋ ਮੈਂ ਪਹਿਲਾਂ ਵੀ ਕਿਹਾ ਵੀ ਤੁਸੀਂ ਸੱਸਾਂ ਨੂੰ ਆ ਜੋ ਵੀ ਗੱਲਬਾਤ ਹੁੰਦੀ ਬਹਿ ਕੇ ਮੁਕਾ ਲਿਆ ਕਰੋ।
ਮੈਂ ਧੀ ਵਾਂਗੂ ਹੀ ਸਮਝਿਆ ਸੀ ਉਹਨੂੰ, ਸੱਸ ਵਾਲੀ ਤਾਂ ਮੈਂ ਗੱਲ ਹੀ ਨਹੀਂ ਕੋਈ ਵੀ ਕੀਤੀ ਉਹਦੇ ਨਾਲ।
ਤੇ ਫਿਰ ਕੋਈ ਨਹੀਂ, ਉਹਨੇ ਵੀ ਨੀ ਕਿਤੇ ਡਾਂਗ ਮਾਰਤੀ ਹੋਣੀ ਤੁਹਾਨੂੰ, ਤੁਹਾਨੂੰ ਤਾਂ ਕੁਛ ਕਿਹਾ ਨਹੀਂ ਹੋਣਾ, ਗੱਲ ਹੀ ਜੀਜੇ ਨਾਲ ਮੈਨੂੰ ਪਤਾ ਹੁੰਦੀ।
ਚੱਲ ਠੀਕ ਆ, ਕੋਈ ਨਹੀਂ, ਨਹੀਂ ਮੈਨੂੰ ਕੁਛ ਕਿਹਾ ਨਾ, ਹੁਣ ਜਿੱਦਣ ਮੈਨੂੰ ਸਿਰ 'ਚ ਮੇਰੇ ਮਾਰੂਗੀ ਕੁਛ, ਉਦਣ ਹੀ ਪਤਾ ਲੱਗਣਾ ਤੈਨੂੰ ਵੀ ਕਿਹਾ ਕੁਛ ਕਿ ਨਹੀਂ ਕਿਹਾ।
ਕੋਈ ਨਹੀਂ, ਤੁਸੀਂ ਸਾਨੂੰ ਬਾਹਰ ਭੇਜ ਦਿਓ, ਨਹੀਂ ਮਾਰਦੀ ਉਹ।
ਆਹ, ਮੈਂ ਬਾਹਰ ਨਹੀਂ ਭੇਜਣਾ, ਤੂੰ ਜੋ ਮਰਜ਼ੀ ਕਰ ਬਸ।
ਠੀਕ ਹੈ, ਚੱਲ ਚੱਲ ਕੋਈ ਨਹੀਂ, ਕੋਈ ਨਹੀਂ, ਨਹੀਂ ਭੇਜਣਾ ਤੇ
ਲਾ ਲਓ ਜ਼ੋਰ ਜਿੱਥੇ ਤੱਕ ਲੱਗਦਾ, ਮੈਂ ਨਹੀਂ ਬਾਹਰ ਭੇਜਦੀ।
ਚੱਲ ਕੋਈ ਨਹੀਂ, ਨਹੀਂ ਭੇਜਣਾ ਤੇ ਮੈਂ ਪਤਾ ਕਿੱਦਾਂ ਜਾਣਾ ਬਾਹਰ।
ਆਹ ਆਹੋ, ਨਾ ਮੈਂ ਬਾਹਰ ਭੇਜਣਾ ਅੱਜ ਤੇ ਨਾ ਭੇਜਣਾ ਕੱਲ। ਬਾਕੀ ਦੇਖ ਲਓ ਆਪਣਾ ਕਿੱਥੇ ਕੀ ਕਰਨਾ ਕੀ ਨਹੀਂ ਕਰਨਾ। ਬਾਹਰ ਜਾਣਾ, ਬਾਹਰ ਜਾਣਾ, ਹੁਣ ਤਾਂ ਨਹੀਂ ਭੇਜਦੀ ਬਾਹਰ, ਕਰ ਲਵੇ ਆਪਣਾ ਇੰਤਜ਼ਾਮ ਜਿੱਥੇ ਮਰਜ਼ੀ। ਹੈਂ, ਪਤਾ ਨਹੀਂ ਕੀ ਸਿਰ ਪਾਤਾ ਉਹਨੇ, ਕੱਲ ਦੀ ਆਈ ਨੇ, ਮਾਂ ਨੂੰ ਵੀ ਭੁੱਲ ਗਿਆ, ਪੁੱਠੀਆਂ ਸਿੱਧੀਆਂ ਬੋਲਦਾ ਮਾਂ ਦੇ ਮੂਹਰੇ। ਹੈਂ, ਪਹਿਲਾਂ ਪਿਓ ਬਾਹਰ ਜਾ ਕੇ ਬੈਠਾ, ਉਹਨੇ ਨਹੀਂ ਬਾਤ ਪੁੱਛੀ, ਹੁਣ ਇਹਨੇ ਮੂੰਹ ਚੱਕ ਲਿਆ ਬਾਹਰ ਨੂੰ। ਕੋਈ ਨਹੀਂ, ਭੇਜਦੀ ਇਹਨੂੰ ਮੈਂ ਬਾਹਰ ਚੰਗੀ ਤਰ੍ਹਾਂ।